ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਚੱਲ ਬਟਾਲੇ ਦੀ ਫੇਰੀ। ਪਿਆਰੀ ਸਾਧ ਸੰਗਤ ਜੀਓ, ਸਿੱਧਾਂ ਅਤੇ ਜੋਗੀਆਂ ਨੂੰ ਸਿੱਧੇ ਰਸਤੇ ਪਾਉਣ ਦੇ ਲਈ ਅਚੱਲ ਬਟਾਲੇ ਦੇ ਮੇਲੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਗਏ, ਕਿਉਂਕਿ ਉੱਥੇ ਰਹਿੰਦੇ ਜੋਗੀ ਅਤੇ ਸਿੱਧ ਜਨ ਲੋਕਾਂ ਨੂੰ ਕਰਾਮਾਤਾਂ ਰਾਹੀਂ ਪ੍ਰਭਾਵਿਤ ਕਰਕੇ ਆਪਣੀ ਪੂਜਾ ਕਰਵਾ ਰਹੇ ਸਨ ਤੇ ਕੀਮਤੀ ਭੇਟਾਵਾਂ ਲੁੱਟ ਰਹੇ ਸਨ। ਗੁਰੂ ਜੀ ਨੇ ਇੱਕ ਥਾਂ ਉੱਤੇ ਬੈਠ ਕੇ ਪ੍ਰਭੂ ਸਤੁਤੀ ਦਾ ਕੀਰਤਨ ਕਰਨਾ ਆਰੰਭ ਕਰ ਦਿੱਤਾ। ਇਲਾਹੀ ਪ੍ਰੇਮ ਬਸ ਸਭ ਲੋਕ ਗੁਰੂ ਸਾਹਿਬ ਜੀ ਵੱਲ ਖਿੱਚੇ ਹੋਏ ਆਏ ਅਤੇ ਕੀਰਤਨ ਦੇ ਇਲਾਹੀ ਰਸ ਦੇ ਵਿੱਚ ਮਗਨ ਹੋ ਗਏ। ਸਿੱਧ ਲੋਕ ਇਹ ਦੇਖ ਕੇ ਗੁਰੂ ਜੀ ਨਾਲ ਈਰਖਾ ਕਰਨ ਲੱਗ ਪਏ। ਉਹਨਾਂ ਨੇ ਗੁਰੂ ਜੀ ਨੂੰ ਡਰਾ ਕੇ ਲੋਕਾਂ ਉੱਤੇ ਆਪਣਾ ਦਬਦਬਾ ਪਾਉਣ ਲਈ ਕਈ ਕਰਾਮਾਤਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਤੰਤਰਾਂ ਮੰਤਰਾਂ ਦੀਆਂ ਧੂਣੀਆਂ ਲਾ ਕੇ ਬਹੁਤ ਸਾਂਗ ਰਚਾਈ। ਕਈਆਂ ਨੇ ਬਘਿਆੜਾਂ ਦੇ ਰੂਪ ਵਟਾ ਲਏ, ਕੋਈ ਮੂੰਹ ਦੇ ਵਿੱਚੋਂ ਅੱਗ ਬਰਸਾਉਣ ਲੱਗ ਪਿਆ, ਇੱਕ ਨੇ ਤਾਂ ਪਾਣੀ ਉੱਤੇ ਤੁਰਨਾ ਸ਼ੁਰੂ ਕਰ ਦਿੱਤਾ ਤੇ ਇੱਕ ਪੰਖੀ ਬਣ ਕੇ ਅਸਮਾਨ ਦੇ ਵਿੱਚ ਉੱਡਣ ਲੱਗ ਪਿਆ ਅਤੇ ਭੰਗਰਨਾਥ ਨੇ ਆਕਾਸ਼ ਦੇ ਵਿੱਚੋਂ ਤਾਰੇ ਤੋੜ ਲਿਆਂਦੇ। ਪਰ ਇਹ ਸਿੱਧ ਆਪਣੇ ਅਜਿਹੇ ਕੌਤਕਾਂ ਨਾਲ ਗੁਰੂ ਸਾਹਿਬ ਜੀ ਨੂੰ ਡਰਾ ਨਾ ਸਕੇ, ਸਗੋਂ ਗੁਰੂ ਸਾਹਿਬ ਜੀ ਉਹਨਾਂ ਦੇ ਨਾਟਕ ਚੇਟਕ ਦੇਖ ਕੇ ਮੁਸਕਰਾਉਂਦੇ ਰਹੇ। ਜਦੋਂ ਉਹ ਸਾਰੀਆਂ ਰਿੱਧੀਆਂ ਸਿੱਧੀਆਂ ਦਿਖਾ ਕੇ ਹਾਰ ਗਏ ਤਾਂ ਗੁਰੂ ਸਾਹਿਬ ਜੀ ਕੋਲ ਆ ਕੇ ਪਛਤਾਵਾ ਕਰਨ ਲੱਗ ਪਏ। ਗੁਰੂ ਜੀ ਨੇ ਸਭ ਸਿੱਧਾਂ ਤੇ ਜੋਗੀਆਂ ਨੂੰ ਸਮਝਾਇਆ ਕਿ ਅਸਲੀ ਯੋਗ ਤਾਂ ਇਹ ਹੈ ਕਿ ਇਨਸਾਨ ਸੰਸਾਰ ਵਿੱਚ ਰਹਿੰਦਿਆਂ ਆਪਣੀ ਕਿਰਤ ਕਾਰ ਕਰਦਿਆਂ ਰੱਬ ਦਾ ਨਾਮ ਜਪੇ ਅਤੇ ਉਸ ਦੀ ਕਮਾਈ ਵਿੱਚੋਂ ਲੋੜਵੰਦਾਂ ਦੀ ਸਹਾਇਤਾ ਕਰੇ। ਬਾਕੀ ਸਿੱਧ ਤਾਂ ਆਪਣੀਆਂ ਰਿੱਧੀਆਂ ਸਿੱਧੀਆਂ ਤੇ ਯੋਗ ਆਸਣਾਂ ਦੇ ਵਿੱਚ ਪਏ ਰਹੇ, ਪਰ ਇਹਨਾਂ ਸਿੱਧਾਂ ਦੇ ਵਿੱਚੋਂ ਭਰਥਰੀ ਨਾਂ ਦਾ ਇੱਕ ਜੋਗੀ, ਜੋ ਰਾਜ ਭਾਗ ਤਿਆਗ ਕੇ ਪ੍ਰਭੂ ਮਿਲਾਪ ਲਈ ਜੋਗੀ ਬਣਿਆ ਸੀ, ਉਹ ਗੁਰੂ ਸਾਹਿਬ ਜੀ ਦੇ ਬਚਨਾਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਕਰਤਾਰਪੁਰ ਆ ਗਿਆ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਚੱਲ ਬਟਾਲੇ ਦੀ ਫੇਰੀ। ਪਿਆਰੀ ਸਾਧ ਸੰਗਤ ਜੀਓ, ਸਿੱਧਾਂ ਅਤੇ ਜੋਗੀਆਂ ਨੂੰ ਸਿੱਧੇ ਰਸਤੇ ਪਾਉਣ ਦੇ ਲਈ ਅਚੱਲ ਬਟਾਲੇ ਦੇ ਮੇਲੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਗਏ, ਕਿਉਂਕਿ ਉੱਥੇ ਰਹਿੰਦੇ ਜੋਗੀ ਅਤੇ ਸਿੱਧ ਜਨ ਲੋਕਾਂ ਨੂੰ ਕਰਾਮਾਤਾਂ ਰਾਹੀਂ ਪ੍ਰਭਾਵਿਤ ਕਰਕੇ ਆਪਣੀ ਪੂਜਾ ਕਰਵਾ ਰਹੇ ਸਨ ਤੇ ਕੀਮਤੀ ਭੇਟਾਵਾਂ ਲੁੱਟ ਰਹੇ ਸਨ। ਗੁਰੂ ਜੀ ਨੇ ਇੱਕ ਥਾਂ ਉੱਤੇ ਬੈਠ ਕੇ ਪ੍ਰਭੂ ਸਤੁਤੀ ਦਾ ਕੀਰਤਨ ਕਰਨਾ ਆਰੰਭ ਕਰ ਦਿੱਤਾ। ਇਲਾਹੀ ਪ੍ਰੇਮ ਬਸ ਸਭ ਲੋਕ ਗੁਰੂ ਸਾਹਿਬ ਜੀ ਵੱਲ ਖਿੱਚੇ ਹੋਏ ਆਏ ਅਤੇ ਕੀਰਤਨ ਦੇ ਇਲਾਹੀ ਰਸ ਦੇ ਵਿੱਚ ਮਗਨ ਹੋ ਗਏ। ਸਿੱਧ ਲੋਕ ਇਹ ਦੇਖ ਕੇ ਗੁਰੂ ਜੀ ਨਾਲ ਈਰਖਾ ਕਰਨ ਲੱਗ ਪਏ। ਉਹਨਾਂ ਨੇ ਗੁਰੂ ਜੀ ਨੂੰ ਡਰਾ ਕੇ ਲੋਕਾਂ ਉੱਤੇ ਆਪਣਾ ਦਬਦਬਾ ਪਾਉਣ ਲਈ ਕਈ ਕਰਾਮਾਤਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਤੰਤਰਾਂ ਮੰਤਰਾਂ ਦੀਆਂ ਧੂਣੀਆਂ ਲਾ ਕੇ ਬਹੁਤ ਸਾਂਗ ਰਚਾਈ। ਕਈਆਂ ਨੇ ਬਘਿਆੜਾਂ ਦੇ ਰੂਪ ਵਟਾ ਲਏ, ਕੋਈ ਮੂੰਹ ਦੇ ਵਿੱਚੋਂ ਅੱਗ ਬਰਸਾਉਣ ਲੱਗ ਪਿਆ, ਇੱਕ ਨੇ ਤਾਂ ਪਾਣੀ ਉੱਤੇ ਤੁਰਨਾ ਸ਼ੁਰੂ ਕਰ ਦਿੱਤਾ ਤੇ ਇੱਕ ਪੰਖੀ ਬਣ ਕੇ ਅਸਮਾਨ ਦੇ ਵਿੱਚ ਉੱਡਣ ਲੱਗ ਪਿਆ ਅਤੇ ਭੰਗਰਨਾਥ ਨੇ ਆਕਾਸ਼ ਦੇ ਵਿੱਚੋਂ ਤਾਰੇ ਤੋੜ ਲਿਆਂਦੇ। ਪਰ ਇਹ ਸਿੱਧ ਆਪਣੇ ਅਜਿਹੇ ਕੌਤਕਾਂ ਨਾਲ ਗੁਰੂ ਸਾਹਿਬ ਜੀ ਨੂੰ ਡਰਾ ਨਾ ਸਕੇ, ਸਗੋਂ ਗੁਰੂ ਸਾਹਿਬ ਜੀ ਉਹਨਾਂ ਦੇ ਨਾਟਕ ਚੇਟਕ ਦੇਖ ਕੇ ਮੁਸਕਰਾਉਂਦੇ ਰਹੇ। ਜਦੋਂ ਉਹ ਸਾਰੀਆਂ ਰਿੱਧੀਆਂ ਸਿੱਧੀਆਂ ਦਿਖਾ ਕੇ ਹਾਰ ਗਏ ਤਾਂ ਗੁਰੂ ਸਾਹਿਬ ਜੀ ਕੋਲ ਆ ਕੇ ਪਛਤਾਵਾ ਕਰਨ ਲੱਗ ਪਏ। ਗੁਰੂ ਜੀ ਨੇ ਸਭ ਸਿੱਧਾਂ ਤੇ ਜੋਗੀਆਂ ਨੂੰ ਸਮਝਾਇਆ ਕਿ ਅਸਲੀ ਯੋਗ ਤਾਂ ਇਹ ਹੈ ਕਿ ਇਨਸਾਨ ਸੰਸਾਰ ਵਿੱਚ ਰਹਿੰਦਿਆਂ ਆਪਣੀ ਕਿਰਤ ਕਾਰ ਕਰਦਿਆਂ ਰੱਬ ਦਾ ਨਾਮ ਜਪੇ ਅਤੇ ਉਸ ਦੀ ਕਮਾਈ ਵਿੱਚੋਂ ਲੋੜਵੰਦਾਂ ਦੀ ਸਹਾਇਤਾ ਕਰੇ। ਬਾਕੀ ਸਿੱਧ ਤਾਂ ਆਪਣੀਆਂ ਰਿੱਧੀਆਂ ਸਿੱਧੀਆਂ ਤੇ ਯੋਗ ਆਸਣਾਂ ਦੇ ਵਿੱਚ ਪਏ ਰਹੇ। ਪਰ ਇਹਨਾਂ ਸਿੱਧਾਂ ਦੇ ਵਿੱਚੋਂ ਭਰਥਰੀ ਨਾਂ ਦਾ ਇੱਕ ਜੋਗੀ, ਜੋ ਰਾਜ ਭਾਗ ਤਿਆਗ ਕੇ ਪ੍ਰਭੂ ਮਿਲਾਪ ਲਈ ਜੋਗੀ ਬਣਿਆ ਸੀ, ਉਹ ਗੁਰੂ ਸਾਹਿਬ ਜੀ ਦੇ ਬਚਨਾਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਕਰਤਾਰਪੁਰ ਆ ਗਿਆ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।